ਇਹ ਬੈਟਰੀ ਦੇ ਉੱਤੇ ਜਿਹੜੀ ਆਪਣੀ 10 ਸਾਲ ਦੀ ਵਾਰੰਟੀ ਹੈ ਜੀ, ਲਿਥੀਅਮ ਬੈਟਰੀ ਦੇ ਉੱਤੇ 5 ਸਾਲ ਗਾਰੰਟੀ, 5 ਸਾਲ ਵਾਰੰਟੀ।
ਠੀਕ ਹੈ।
ਔਰ ਇਹਨੂੰ ਤੁਸੀਂ solar ਤੇ ਲਗਾਓਗੇ, ਘੱਟੋ ਘੱਟ 15 ਤੋਂ 20 ਸਾਲ ਦੀ ਇਹਦੀ ਲਾਈਫ ਹੈ ਇਹਦੀ ਬੈਟਰੀ ਦੀ।
ਠੀਕ ਹੈ ਸਰ।
ਔਰ ਕੋਈ ਇਹਦੀ ਮੇਨਟੇਨੈਂਸ ਨਹੀਂ, ਮੇਨਟੇਨੈਂਸ ਫ੍ਰੀ ਆ, ਨਾ ਕੋਈ ਇਹ 'ਚ ਪਾਣੀ ਪਾਉਣਾ ਤੇ ਨਾ ਕੁਝ ਹੋਰ ਕਰਨਾ, ਬਸ ਤਾਰਾਂ ਜਿੱਦਾਂ ਤੁਹਾਡੇ ਸਾਹਮਣੇ ਲਗਾਈਆਂ ਆਪਾਂ, ਉਦਾਂ ਤਾਰਾਂ ਲਗਾਓ, solar ਦੇ ਕਨੈਕਸ਼ਨ ਕਰੋ ਤੇ ਚਲਾਓ ਇਹਨੂੰ।
ਠੀਕ ਹੈ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ, BS.ELECTRONICS ਲੁਧਿਆਣੇ ਤੋਂ। ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ, ਆਪਣੇ ਕੋਲੇ ਹਰ ਵਾਰ ਨਵੀਂ ਚੀਜ਼ ਹੁੰਦੀ ਹੈ ਤੇ ਹਰ ਵਾਰ ਆਪਣੇ ਕੋਲ ਨਵਾਂ ਕਸਟਮਰ ਹੁੰਦਾ। ਅੱਜ ਸਾਡੇ ਕੋਲੇ ਆਏ ਨੇ ਜੀ ਯੁਵਰਾਜ ਜੀ ਤੇ ਆਪਣਾ ਬਲਕਾਰ ਸਿੰਘ। ਇਹ ਆਏ ਨੇ ਜੀ ਤਲਵਾੜੇ ਤੋਂ ਸਾਡੇ ਕੋਲ ਸਪੈਸ਼ਲ। ਸਾਡੀ ਵੀਡੀਓ ਦੇਖੀ ਇਹਨਾਂ ਨੇ, ਜਿਹੜੀ ਅਸੀਂ ਸੇਵਕ ਸਿੰਘ ਜੀ ਨਾਲ ਬਣਾਈ ਸੀਗੀ, ਤੇ ਉਹ ਵੀਡੀਓ ਦੇਖ ਕੇ ਇਹ ਉੱਥੋਂ ਆਏ ਨੇ ਸਪੈਸ਼ਲ ਚੱਲ ਕੇ ਸਾਡੇ ਕੋਲੇ। ਇਹਨਾਂ ਨੂੰ ਲਿਥੀਅਮ inverter battery ਦੀ ਜ਼ਰੂਰਤ ਸੀਗੀ। ਇਹ ਇਹਨਾਂ ਨੇ ਹੁਸ਼ਿਆਰਪੁਰ ਤੇ ਜਲੰਧਰ ਕਾਫੀ ਜਗ੍ਹਾ ਪੁੱਛਿਆ, ਟਰਾਈ ਕੀਤਾ, ਪਰ ਉੱਥੋਂ ਨਹੀਂ ਮਿਲਿਆ। ਫਿਰ ਇਹਨਾਂ ਨੇ ਸਾਨੂੰ ਵੀਡੀਓ ਰਾਹੀਂ ਸਾਡੇ ਨਾਲ ਸੰਪਰਕ ਕੀਤਾ। ਅੱਜ ਇਹਨਾਂ ਨੇ ਆ ਕੇ ਦੱਸਿਆ ਵੀ ਸਾਨੂੰ ਇਸ ਤਰ੍ਹਾਂ ਕਰਕੇ ਸਾਨੂੰ ਕੋਈ ਚੀਜ਼ ਚਾਹੀਦੀ ਹੈ ਤਾਂ inverter ਤੇ ਬੈਟਰੀ। ਇਹਨਾਂ ਨੇ ਇਹ ਤੁਹਾਨੂੰ ਇੱਕ ਗੱਲ ਹੋਰ ਇੰਟਰਸਟ ਦੱਸਾਂ, ਇਹ ਚੀਜ਼ ਇਹਨਾਂ ਨੇ ਅੱਗੇ ਉੱਤਰਾਖੰਡ ਭੇਜਣੀ ਹੈ। ਉੱਥੇ ਇਹਨਾਂ ਨੇ ਆਪਣੀ ਸ਼ਰਧਾ ਮੁਤਾਬਕ ਉੱਥੇ ਕੋਈ ਧਾਮ, ਗੁਰੂ ਧਾਮ ਹੈਗਾ, ਕੋਈ ਮੰਦਿਰ ਹੈਗਾ ਸ਼ਾਇਦ ਮੇਰੇ ਖਿਆਲ, ਉੱਥੇ ਤੁਸੀਂ ਦੇਣੀ ਕਰਨੀ ਕੀਤੀ ਹੈ।
ਹਾਂਜੀ।
ਤੇ ਤੁਸੀਂ ਦੱਸੋਗੇ ਇਹਦੇ ਬਾਰੇ, ਤੁਹਾਨੂੰ ਕਿੱਥੋਂ ਪਤਾ ਲੱਗਿਆ ਸਾਡੇ?
ਤੁਹਾਡੀ ਵੀਡੀਓ ਦੇਖੀ ਸੀ YouTube ਤੇ ਜੀ।
ਅੱਛਾ ਜੀ।
ਹਾਂਜੀ, ਤਾਂ ਪਤਾ ਲੱਗਿਆ।
ਤਾਂ ਪਤਾ ਲੱਗਾ। ਇਹਦੇ ਬਾਰੇ ਪਹਿਲਾਂ ਤੁਸੀਂ ਕਿੱਥੇ ਟਰਾਈ ਕੀਤਾ ਹੋਰ ਕਿਤੇ?
ਪਹਿਲੇ ਅੰਮ੍ਰਿਤਸਰ ਟਰਾਈ ਕੀਤਾ ਜੀ।
ਅੰਮ੍ਰਿਤਸਰ ਟਰਾਈ ਕੀਤਾ।
ਹਾਂਜੀ।
ਅੱਛਾ ਜੀ।
ਉੱਥੇ ਨਹੀਂ ਮਿਲੀ ਜੀ।
ਨਹੀਂ ਮਿਲੀ ਉੱਥੇ?
ਹਾਂਜੀ।
ਠੀਕ ਹੈ। ਫਿਰ ਵੀਡੀਓ ਦੇਖੀ ਤੁਸੀਂ?
ਫਿਰ ਵੀਡੀਓ ਦੇਖੀ, ਫਿਰ ਲੁਧਿਆਣੇ ਦਾ ਫਿਰ ਫਿਰ ਪਤਾ ਲੱਗਿਆ ਜੀ।
ਪਤਾ ਲੱਗਿਆ ਲੁਧਿਆਣੇ ਵੀ ਲੁਧਿਆਣੇ ਮਿਲਦੀ ਹੈ।
ਹਾਂਜੀ ਹਾਂਜੀ।
ਤੇ ਤੁਹਾਨੂੰ ਜੋ ਚੀਜ਼ ਦੱਸੀ ਗਈ, ਉਹ ਚੀਜ਼ ਮਿਲੀ ਹੈ? ਉਹ ਚੈੱਕ ਕਰਵਾਇਆ ਗਿਆ ਤੁਹਾਨੂੰ?
ਹਾਂਜੀ, ਹਾਂਜੀ। ਹਾਂਜੀ।
ਲੋਡ ਪਾ ਕੇ ਦੱਸਿਆ ਗਿਆ?
ਦੱਸਿਆ ਗਿਆ।
ਲੋਡ ਚੁਕਾਇਆ ਪੂਰਾ?
ਹਾਂਜੀ।
ਕੋਈ ਲੋਡ ਚੱਕਣ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਸੀ?
ਨਹੀਂ, ਕੋਈ ਪਰੇਸ਼ਾਨੀ ਨਹੀਂ।
ਇਹਦੇ 'ਚ ਅਸੀਂ ਇਹਨਾਂ ਨੂੰ ਚੈੱਕ ਕਰਵਾਇਆ ਵੀਡੀਓ ਦੇ ਪਹਿਲਾਂ, ਇੱਥੇ ਪੈਕ ਕਰਨ ਤੋਂ ਪਹਿਲਾਂ ਬੈਟਰੀ ਔਰ inverter ਦੇ ਨਾਲ। ਇਹ ਲਿਥੀਅਮ ਬੈਟਰੀ ਦੇ ਨਾਲ eapro ਕੰਪਨੀ ਦਾ ਅਸੀਂ 1500 ਨੰਬਰ ਦਾ ਟਰੋਨ ਮਾਡਲ ਹੈ AI ਵਾਲਾ, ਇਹ ਨਵੀਂ ਟੈਕਨੋਲੋਜੀ ਵਾਲਾ ਹੈਗਾ, ਜਿਹਦੀ 30 ਮਹੀਨੇ ਦੀ ਵਾਰੰਟੀ ਹੈਗੀ ਆ। ਇਹ ਵਾਲਾ ਮਾਡਲ ਤੇ ਆਪਣੀ ਡਿਊਰਾਮੈਕਸ ਦੀ ਨਾਲ ਬੈਟਰੀ ਦਿੱਤੀ ਇਹਨਾਂ ਨੂੰ ਲਿਥੀਅਮ ਦੀ 1.3 ਕਿਲੋਵਾਟ ਦੀ, ਨਾਲ ਪੱਕਾ ਬਿੱਲ ਦਿੱਤਾ GST ਵਾਲਾ ਕੱਟ ਕੇ, ਕਿਉਂਕਿ ਇਹਨਾਂ ਨੇ ਬਾਹਰ ਜਾਣਾ ਕਿਤੇ, ਕੱਲ੍ਹ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕੱਲ੍ਹ ਨੂੰ ਕੰਪਲੇਂਟ ਸਰਵਿਸ ਕੁਛ ਵੀ ਕਰਾਉਣੀ ਹੋਵੇ, ਬਕਾਇਦਾ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਇਹਨਾਂ ਨੂੰ ਇਹ ਦੋਨੇ ਚੀਜ਼ਾਂ 31,500 ਰੁਪਏ 'ਚ ਪਈਆਂ, ਵਿਦ ਬੈਟਰੀ, ਵਿਦ inverter, ਦੋਨੇ ਚੀਜ਼ਾਂ ਦਾ। ਇਹ ਬੈਟਰੀ ਦੇ ਉੱਤੇ ਜਿਹੜੀ ਆਪਣੀ 10 ਸਾਲ ਦੀ ਵਾਰੰਟੀ ਹੈ ਜੀ, ਲਿਥੀਅਮ ਬੈਟਰੀ ਦੇ ਉੱਤੇ 5 ਸਾਲ ਗਾਰੰਟੀ, 5 ਸਾਲ ਵਾਰੰਟੀ।
ਠੀਕ ਹੈ। ਠੀਕ ਹੈ।
ਔਰ ਇਹਨੂੰ ਤੁਸੀਂ solar ਤੇ ਲਗਾਓਗੇ, ਘੱਟੋ ਘੱਟ 15 ਤੋਂ 20 ਸਾਲ ਦੀ ਇਹਦੀ ਲਾਈਫ ਹੈ ਇਹਦੀ ਬੈਟਰੀ ਦੀ।
ਠੀਕ ਹੈ ਸਰ।
ਔਰ ਕੋਈ ਇਹਦੀ ਮੇਨਟੇਨੈਂਸ ਨਹੀਂ, ਮੇਨਟੇਨੈਂਸ ਫ੍ਰੀ ਆ, ਨਾ ਕੋਈ ਇਹ 'ਚ ਪਾਣੀ ਪਾਉਣਾ ਤੇ ਨਾ ਕੁਝ ਹੋਰ ਕਰਨਾ, ਬਸ ਤਾਰਾਂ ਜਿੱਦਾਂ ਤੁਹਾਡੇ ਸਾਹਮਣੇ ਲਗਾਈਆਂ ਆਪਾਂ, ਉਦਾਂ ਤਾਰਾਂ ਲਗਾਓ, solar ਦੇ ਕਨੈਕਸ਼ਨ ਕਰੋ ਤੇ ਚਲਾਓ ਇਹਨੂੰ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਅਗਰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਹੋਵੇ, ਤੁਸੀਂ ਸਾਡੇ ਨਾਲ ਫੋਨ ਦੇ ਉੱਤੇ ਰਾਬਤਾ ਕਰ ਸਕਦੇ ਹੋ, ਪੁੱਛ ਸਕਦੇ ਹੋ ਕੁਝ ਵੀ।
ਠੀਕ ਹੈ।
ਠੀਕ ਆ ਦੋਸਤੋ, ਤੁਸੀਂ ਇਹ ਦੇਖਿਆ, ਅੱਜ ਸਾਡੇ ਕੋਲ ਗਾਹਕ ਤਲਵਾੜੇ ਤੋਂ ਚੱਲ ਕੇ ਆਏ ਨੇ ਸਪੈਸ਼ਲ।
ਤੇ ਤੁਹਾਨੂੰ ਵੀ ਅਗਰ ਇਸ ਤਰ੍ਹਾਂ ਦੇ ਪ੍ਰੋਡਕਟ ਦੀ ਕੋਈ ਜ਼ਰੂਰਤ ਹੋਵੇ ਤਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਸਾਡਾ ਐਡਰੈਸ BS.ELECTRONICS, Pratap ਨਗਰ, ਗਲੀ ਨੰਬਰ 1। ਸਾਡਾ ਫੋਨ ਨੰਬਰ 9814607002, 9814607001। ਠੀਕ ਹੈ ਦੋਸਤੋ, ਧੰਨਵਾਦ ਜੀ।